ਪੰਜਾਬ ਹਿੰਦੂਆਂ ਲਈ ਬਹੁਤ ਸੇਫ ਜਗ੍ਹਾ ਹੈ।
ਹਿੰਦੂਆਂ ਲਈ ਸੇਫ ਜਗ੍ਹਾ?
ਬਿਲਕੁਲ। ਪੂਰੇ ਹਿੰਦੁਸਤਾਨ ਦੇ ਵਿੱਚ ਕੱਲਾ ਪੰਜਾਬ ਐਸੀ ਜਗ੍ਹਾ ਹੈ ਜਿਹੜਾ ਹਿੰਦੂਆਂ ਲਈ ਸਭ ਤੋਂ ਜ਼ਿਆਦਾ ਸੇਫ ਜਗ੍ਹਾ ਹੈ, ਸਭ ਤੋਂ ਜ਼ਿਆਦਾ।
ਹਰਿਦੁਆਰ ਤੋਂ ਵੀ ਜ਼ਿਆਦਾ?
ਹਰਿਦੁਆਰ ਤੇ ਬਹੁਤ ਜ਼ਿਆਦਾ ਅਨਸੇਫ ਹੈ।
ਅਯੋਧਿਆ ਤੋਂ ਵੀ ਜ਼ਿਆਦਾ?
ਬਹੁਤ ਜ਼ਿਆਦਾ, ਉਹਦੇ ਤੋਂ ਵੀ ਤਾਂ ਬਹੁਤ ਜ਼ਿਆਦਾ, ਬਹੁਤ ਉੱਪਰ। ਯੂਪੀ ਦੇ ਵਿੱਚ ਸ਼ੋਭਾ ਯਾਤਰਾਵਾਂ ਤੇ ਪੱਥਰਬਾਜ਼ੀ ਹੋਣਾ ਹਰ ਸਾਲ ਹੁੰਦੀ ਹੈ, ਐਵਰੀ ਈਅਰ ਹੁੰਦੀ ਹੈ, ਤਿੰਨ ਤਿੰਨ ਚਾਰ ਚਾਰ ਥਾਵਾਂ ਤੇ ਹੁੰਦੀ ਹੈ। ਮੱਧ ਪ੍ਰਦੇਸ਼ 'ਚ ਹੁੰਦੀ ਹੈ, ਗੁਜਰਾਤ 'ਚ ਹੋਈ ਹੈ, ਝਾਰਖੰਡ 'ਚ ਹੋਈ ਹੈ, ਬੰਗਾਲ 'ਚ ਹੋਈ ਹੈ, ਹਿਮਾਚਲ 'ਚ ਹੋਈ ਹੈ। ਹਿਮਾਚਲ ਦਾ ਮੈਂ ਪੱਕਾ ਨਹੀਂ ਕਹਿ ਸਕਦਾ। ਤੇ ਲਗਭਗ ਇਹ ਸਾਰੀ ਜਿਹੜੀ ਇਹ ਕਾਊ ਬੈਲਟ ਕਹਿ ਲਓ ਇਹਨੂੰ ਜਾਂ ਹਿੰਦੀ ਬੈਲਟ ਕਹਿ ਲਓ, ਇਹਦੇ 'ਚ ਸਾਰੇ 'ਚ ਪੱਥਰਬਾਜ਼ੀ ਹੋਈ ਹੈ ਸ਼ੋਭਾ ਯਾਤਰਾਵਾਂ ਤੇ, ਸਿਰਫ ਪੰਜਾਬ 'ਚ ਨਹੀਂ ਹੋਈ ਜੀ ਅੱਜ ਤੱਕ। ਇੱਕ ਘਟਨਾ ਕੋਈ ਦੱਸ ਦਵੇ, ਇੱਕ ਸਿੰਗਲ, ਇੱਕ ਵੀ ਘਟਨਾ ਨਹੀਂ ਹੈ ਪੰਜਾਬ ਦੇ ਵਿੱਚ, ਪੰਜਾਬ 'ਚ ਕਿਸੇ ਸ਼ੋਭਾ ਯਾਤਰਾ ਤੇ ਕੋਈ ਪੱਥਰਬਾਜ਼ੀ ਹੋਈ ਹੋਵੇ। ਜਿੱਥੇ ਇਹਨਾਂ ਦੇ ਯੋਗੀ ਜੀ ਦੀ ਸਰਕਾਰ ਹੈ, ਇਹਨਾਂ ਦੇ ਹਿੰਦੂ ਹਿਰਦਿਆਂ ਦੀ ਸਮਰਾਟ ਹੈ, ਉੱਥੇ ਤੇ ਰੋਜ਼ ਦਾ ਕੰਮ ਹੈ, ਰੋਜ਼ ਉੱਥੋਂ ਪਲਾਇਨ ਕਰਦਾ ਹੈ ਹਿੰਦੂ, ਉੱਥੇ ਨਹੀਂ ਬੋਲਣਗੇ ਇਹ। ਦਿੱਲੀ ਦੇ ਵਿੱਚੋਂ ਹਿੰਦੂ ਪਲਾਇਨ ਕਰ ਰਿਹਾ ਜੀ, ਧੀਆਂ ਰੋਜ਼ ਮਾਰੀਆਂ ਜਾ ਰਹੀਆਂ ਹਿੰਦੂਆਂ ਦੀਆਂ, ਯੂਪੀ ਔਰ ਦਿੱਲੀ ਖਾਸ ਤੌਰ ਤੇ। ਹਾਂਜੀ।
ਕਿਉਂ? ਦੋਨੋਂ ਪਾਸੇ ਤਾਂ ਬੀਜੇਪੀ ਦੀ ਸਰਕਾਰ ਹੈ।
ਮਾਰੀਆਂ ਜਾਂਦੇ ਤਾਂ ਰਿਕਾਰਡ ਚੱਕੋ, ਐਨਸੀਆਰਬੀ ਦਾ ਡਾਟਾ ਚੱਕੋ, ਸਭ ਤੋਂ ਜ਼ਿਆਦਾ ਰੇਪ, ਅਪਰੋਕਸੀਮੇਟ ਸਭ ਤੋਂ ਜ਼ਿਆਦਾ ਰੇਪ ਜਿਹੜੇ ਆ ਯੂਪੀ 'ਚ ਹੁੰਦੇ ਆ। ਹਜ਼ਾਰੋਂ ਬੱਚੀਆਂ ਗਾਇਬ ਹੈ, ਹਜ਼ਾਰੋਂ, 40-45 ਹਜ਼ਾਰ ਕੁੜੀਆਂ ਹਿੰਦੂਆਂ ਦੀਆਂ ਬੱਚੀਆਂ ਗਾਇਬ ਹੈ ਯੂਪੀ ਚੋਂ। ਕੁਛ ਨਹੀਂ ਪਤਾ ਕਿੱਧਰ ਗਈਆਂ, ਜ਼ਮੀਨ ਖਾ ਗਈ, ਅਸਮਾਨ ਨਿਕਲ ਗਿਆ। ਇਹੀ ਹਾਲ ਗੁਜਰਾਤ ਦੇ ਹੈ। ਆਪਾਂ ਹੈ ਕਿੱਥੇ ਆ ਜੀ? ਜਿੰਨਾ ਕੁਝ ਹਿੰਦੂ ਸੁਸਾਇਟੀ ਨਾਲ ਹੋ ਰਿਹਾ ਹੈ ਨਾ ਜੀ, ਅਗਰ ਉਹਨੂੰ ਬਹੁਤ ਜ਼ਿਆਦਾ ਖਿਆਲ ਨਾਲ ਦੇਖੋ ਤੇ ਆਪਾਂ ਨੂੰ ਫਿਰ ਇਹ ਸਮਝ ਲੱਗਦੀ ਹੈ ਕਿ ਇਹ ਲੋਕ ਕਰ ਕਿਆ ਰਹੇ ਨੇ। ਲੋਕਾਂ ਦਾ ਜਿਹੜਾ ਧਿਆਨ ਹੈ ਉਹ ਡਾਇਵਰਟ ਕਰ ਰਹੇ ਨੇ ਇਹਨਾਂ ਚੀਜ਼ਾਂ ਵੱਲ।
ਤੇ ਜਿਹੜੇ ਆ ਅਰਮਾਨ ਮਲਿਕ ਦੇ ਮਸਲੇ ਦੇ ਵਿੱਚ ਜ਼ਿਆਦਾ ਬੋਲਦੇ ਪਏ ਆ, ਇਹ ਉਹੀ ਲੋਕ ਨੇ ਜਿਹੜੇ ਕਹਿੰਦੇ ਹਿੰਦੂਆਂ ਵਾਸਤੇ ਪੰਜਾਬ ਸੇਫ ਨਹੀਂ ਹੈਗਾ, ਅਸੀਂ ਇੱਥੇ ਸੇਫ ਨਹੀਂ ਬੈਠੇ।
ਰਾਜ ਦੁਕਾਨਾਂ ਹੈ ਨਾ ਜੀ, ਆਪਣੀ ਆਪਣੀ ਦੁਕਾਨਾਂ ਖੋਲ੍ਹਣੀਆਂ। ਤੁਸੀਂ ਪੂਰੇ ਹਿੰਦੁਸਤਾਨ 'ਚ ਜਾਓ, ਪੂਰੇ, ਕਿਸੇ ਵੀ ਹਿੰਦੂਵਾਦੀ ਤੋਂ ਪੁੱਛੋ ਸਭ ਤੋਂ ਵਧੀਆ ਪਾਰਟੀ ਕਿਹੜੀ ਹੈ, ਉਹ ਕਹੇਗਾ ਬੀਜੇਪੀ।
ਬੀਜੇਪੀ ਕਹੂਗਾ।
ਹੈ ਨਾ? ਤੁਹਾਡੇ ਦਿਮਾਗ ਹੈ ਨਾ?
ਪੰਜਾਬ ਦੇ ਹਿੰਦੂ ਵੀ ਕਹਿੰਦੇ।
ਤੁਹਾਡੇ ਦਿਮਾਗ, ਉਹਨਾਂ ਨੂੰ ਪੁੱਛੋ ਵੀ ਤੁਹਾਡੇ ਹਿਸਾਬ ਨਾਲ ਹਿੰਦੁਸਤਾਨ ਦੇ ਵਿੱਚ ਕਿਹੜੀ ਐਸੀ ਕਮਿਊਨਿਟੀ ਹੈ ਜੋ ਹਿੰਦੂਆਂ ਲਈ ਥ੍ਰੈਟ ਹੈ? ਉਹ ਕਹੇਗਾ ਮੁਸਲਮਾਨ। ਫੈਕਟ ਹੈ ਨਾ ਜੀ ਇਹ ਗੱਲ?
ਬਿਲਕੁਲ।
ਪੰਜਾਬ ਚ ਆ ਜਾਓ ਹੁਣ, ਪੰਜਾਬ ਚ ਪੁੱਛੋ ਜੀ, ਤੁਹਾਡੇ ਲਈ ਕਿਆ ਪ੍ਰੋਬਲਮ ਹੈ ਤੁਹਾਨੂੰ? ਸਾਨੂੰ ਸਿੱਖਾਂ ਤੋਂ ਪ੍ਰੋਬਲਮ ਹੈ। ਇਹ ਸਾਰਾ ਕਾਂਗਰਸੀ ਲਾਣਾ ਸਾਰਾ ਅੱਜ ਬੀਜੇਪੀ 'ਚ ਜਾ ਕੇ ਬੀਜੇਪੀ ਦੇ ਝੰਡੇ ਚੱਕ ਕੇ ਆਪਣੇ ਆਪ ਨੂੰ ਬਹੁਤ ਬੜਾ ਦੇਸ਼ ਭਗਤ ਘੋਸ਼ਿਤ ਕਰ ਰਿਹਾ।
ਘੋਸ਼ਿਤ ਕਰ ਰਿਹਾ।
ਪੰਜਾਬ ਤੇ ਸਭ ਤੋਂ ਸੇਫੈਸਟ ਪਲੇਸ ਹੈ ਜਨਾਬ। ਤੁਸੀਂ ਯੂਪੀ 'ਚ ਜਾਓ, ਮੰਦਰਾਂ ਦੇ ਨਾਲ ਕਿਆ ਨਹੀਂ ਹੋਇਆ? ਮੰਦਰਾਂ ਦੇ ਵਿੱਚ ਟਾਇਲਟ ਤੱਕ ਬਣਾਏ ਗਏ ਹੈ। ਮੂਰਤੀਆਂ ਹੁਣ ਦਿੱਲੀ 'ਚ ਨਹੀਂ ਟੁੱਟੀਆਂ ਜੀ, ਕਾਲੀ ਦੇਵੀ ਦੀ ਮੂਰਤੀਆਂ ਤੋੜ ਕੇ ਥੱਲੇ ਜ਼ਮੀਨ ਤੇ ਸੁੱਟਤੀਆਂ ਸਰਕਾਰ ਨੇ ਚੱਕ ਕੇ। ਕੋਈ ਹੈ ਜੀ ਪੁੱਛਣ ਵਾਲਾ?
ਸਰਕਾਰ ਨੇ?
ਹਾਂ।
ਕਾਲੀ ਦੇਵੀ ਦੀ?
ਯੈਸ।
ਤੇ ਉੱਥੇ ਕੋਈ ਬੋਲਿਆ ਨਹੀਂ, ਇਹ ਕਾਲੀ ਮਾਤਾ ਜੀ ਨੇ ਰੂਪ ਧਾਰ ਲਿਆ, ਉੱਥੇ ਸਾਰੇ ਮਗਰ ਪੈ ਗਏ।
ਉੱਥੇ ਸਾਰੇ ਮਗਰ, ਮੈਂ ਉਹੀ ਤੇ ਗੱਲ ਕਹਿਣਾ ਜੀ, ਉੱਥੇ ਇੱਧਰ ਇਹ ਮਗਰ ਪੈ ਗਏ, ਉੱਧਰ ਇਹਨਾਂ ਨੇ ਕੁਝ ਨਹੀਂ ਬੋਲਣਾ। ਕਾਸ਼ੀ ਸਭ ਤੋਂ ਪ੍ਰਾਚੀਨ ਸ਼ਹਿਰ ਦੱਸਿਆ ਜਾਂਦਾ, ਦੁਨੀਆ ਦਾ ਕੇਂਦਰ ਦੱਸਿਆ ਜਾਂਦਾ।
ਕੇਂਦਰ ਦੱਸਿਆ।
ਹੈ ਨਾ? ਕਾਸ਼ੀ ਦੇ ਵਿੱਚ 160 ਸ਼ਿਵਲਿੰਗ ਯੋਗੀ ਆਦਿੱਤਿਆਨਾਥ ਦੀ ਸਰਕਾਰ ਨੇ ਤੁੜਵਾ ਕੇ 80 ਨਾਲੇ ਦੇ ਬਰਾਬਰ ਇੱਕ ਪਲਾਟ ਦੀ ਭਰਤੀ 'ਚ ਸੁੱਟਵਾ ਦਿੱਤੇ। ਮੌਕੇ ਤੇ ਟਰੈਕਟਰ ਟਰਾਲੀ ਵਾਲੇ ਦੋਵੇਂ ਫੜ ਲਏ ਗਏ। ਲੰਕਾ ਥਾਣੇ ਦੇ ਵਿੱਚ ਅੱਜ ਵੀ 160 ਸ਼ਿਵਲਿੰਗ ਪਏ ਆ। ਕੇਸ ਦੀ ਅਪਡੇਟ ਪਤਾ ਕਰ ਲਓ, ਕੇਸ 'ਚ ਕਿਆ ਹੋਇਆ? ਕੁਛ ਨਹੀਂ ਹੋਇਆ। ਉਧਰ ਨਹੀਂ ਬੋਲਣਗੇ, ਕਿਉਂਕਿ ਬੀਜੇਪੀ ਦੀ ਸਰਕਾਰ ਹੈ। ਦਿੱਲੀ 'ਚ ਨਹੀਂ ਬੋਲਣਗੇ, ਦਿੱਲੀ 'ਚ ਬੀਜੇਪੀ ਦੀ ਸਰਕਾਰ ਹੈ। ਪੰਜਾਬ 'ਚ ਮਾਹੌਲ ਖਰਾਬ ਕਰਨਗੇ ਕਿ ਇੱਥੇ ਸਰਕਾਰ ਲਿਆਣੀ ਹੈ, ਇੱਥੇ ਦਿਖਾਣਾ ਹੈ ਲੋਕਾਂ ਨੂੰ ਕਿ ਹਿੰਦੂ ਬਹੁਤ ਅਨਸੇਫ ਹੈ ਪੰਜਾਬ ਦੇ ਵਿੱਚ, ਤੇ ਸਾਹ ਹੀ ਨਹੀਂ ਆਉਂਦਾ ਹਿੰਦੂਆਂ ਨੂੰ। ਪੰਜਾਬ ਮੇਜਰ ਕ੍ਰਾਈਸਿਸ ਦੇ ਵਿੱਚ ਹੈ, ਗੱਲ ਨੂੰ ਸਮਝਣ ਦੀ ਲੋੜ ਹੈ।
ਤੁਸੀਂ ਕਿਹਾ ਸਭ ਤੋਂ ਸੇਫ ਜਗ੍ਹਾ।
ਹਾਂਜੀ?
ਤੁਸੀਂ ਕਿਹਾ ਸਭ ਤੋਂ ਸੇਫ ਜਗ੍ਹਾ ਪੰਜਾਬ।
ਹਾਂ, ਲੇਕਿਨ ਮੇਜਰ ਕ੍ਰਾਈਸਿਸ ਵੀ ਤਾਂ ਹੋ ਰਹੇ ਨੇ ਨਾ ਜੀ, ਪੰਜਾਬ ਦੇ ਵਿੱਚ ਹੀ ਮੇਜਰ ਕ੍ਰਾਈਸਿਸ ਹੋ ਰਹੇ ਨੇ। ਐਸੀ ਐਸੀ ਗੱਲਾਂ ਤੋਂ ਮੇਜਰ ਕ੍ਰਾਈਸਿਸ ਫੈਲਾਏ ਜਾ ਰਹੇ ਨੇ। ਨਸ਼ਾ ਸਾਡੀ ਬਿਗੇਸਟ ਪ੍ਰੋਬਲਮ ਹੈ। ਤੁਸੀਂ ਦਿਖਾਓ ਕੋਈ ਬੋਲਦਾ ਹੋਇਆ। ਕਿਆ ਇਕੱਲੇ ਸਿੱਖਾਂ ਦੇ ਬੱਚੇ ਮਰ ਰਹੇ ਆ ਜੀ ਨਸ਼ੇ ਨਾਲ? ਹਿੰਦੂਆਂ ਦੇ ਨਹੀਂ ਮਰਦੇ?
ਮਰਦੇ।
ਫਿਰ ਜੀ ਕੋਈ ਵੀ ਐਸੀ ਗੱਲ ਹੋਵੇ ਜਿਹਦੇ ਦੇ ਵਿੱਚ ਧਰਮ ਦਾ ਫਾਇਦਾ ਹੋਵੇ ਜਾਂ ਚਲੋ ਪੰਜਾਬ ਦਾ ਕੋਈ ਫਾਇਦਾ ਹੋਵੇ ਜਾਂ ਕੋਈ ਚਲੋ ਭਲਾ ਮਾਨਸੀ ਹੋਵੇ ਪੰਜਾਬ ਨਾਲ ਕੋਈ, ਉਹ ਐਸੇ ਕਿਸੇ ਮਸਲੇ 'ਚ ਤੁਹਾਨੂੰ ਨਹੀਂ ਦਿਖਾਈ ਦੇਣਗੇ। ਦਿਖਿਆ ਤਾਂ ਤੁਸੀਂ ਮੈਨੂੰ ਦੱਸ ਦਿਓ।
ਪਾਣੀ ਦੇ ਮਸਲੇ ਤੇ ਕਿਉਂ ਨਹੀਂ ਬੋਲਦੇ?
ਪਾਣੀ ਦਾ
ਪਾਣੀ ਸਿਰਫ ਕਿਸੇ ਇੱਕ ਧਰਮ ਨੇ ਥੋੜ੍ਹੀ ਨਾ ਪੀਣਾ।
ਅਸਲ 'ਚ ਰਹਿ ਇੱਥੇ ਰਹੇ ਦੇ, ਲੇਕਿਨ ਇਹਨਾਂ ਦੀ ਡੈਡੀਕੇਸ਼ਨ ਜਮਨਾ ਪਾਰ ਹੈ। ਜੇ ਪੰਜਾਬ ਦੇ ਵਿੱਚ ਪੰਜਾਬ ਦੇ ਜਿਹੜੇ ਲੋਕ ਹੈ, ਉਹ ਪੰਜਾਬ ਨੂੰ ਡੈਡੀਕੇਟਿਡ ਹੈਗੇ ਆ, ਪੰਜਾਬੀ, ਉਹਦੇ 'ਚ ਹਿੰਦੂ ਵੀ ਹੈ, ਸਿੱਖ ਵੀ ਹੈ, ਮੁਸਲਿਮ ਵੀ ਹੈ, ਈਸਾਈ ਵੀ ਹੈ, ਸਾਰੇ ਹੈ। ਲੇਕਿਨ ਇਹ ਜਿਹੜੇ ਹਿੰਦੂਆਂ ਦੇ ਸੋ ਕਾਲਡ ਲੀਡਰ ਹੈ, ਇਹਨਾਂ ਨੂੰ ਪੰਜਾਬ ਤੋਂ ਕੋਈ ਲੈਣ ਦੇਣ ਨਹੀਂ ਹੈ। ਇਹਨਾਂ ਦੀ ਸਾਰੀ ਡੈਡੀਕੇਸ਼ਨ ਜਮਨਾ ਪਾਰ ਹੈ। ਜੋ ਚੀਜ਼ਾਂ ਅੱਜ, ਮੈਂ ਉਹੀ ਗੱਲ ਕਹਿੰਦਾ, ਜੋ ਚੀਜ਼ਾਂ ਯੂਪੀ 'ਚ ਹੋ ਰਹੀਆਂ, ਪੰਜਾਬ 'ਚ ਤਾਂ ਉਹਦਾ 1% ਵੀ ਨਹੀਂ ਹੋਇਆ ਜੀ ਕੁਝ ਵੀ। ਕਦੇ ਵੀ ਨਹੀਂ ਹੋਇਆ।
ਹੋਇਆ ਨਹੀਂ।
ਇਹ ਹੁਣ ਜ਼ਰੂਰ ਜਗਰਾਤਿਆਂ ਦੇ ਵਿੱਚ ਦੇਖੋ ਝਾਂਕੀਆਂ ਝੁੰਕੀਆਂ ਲੱਗ ਗਏ ਨੇ ਕੱਢਣ, ਔਰ ਹੁਣ ਦੇ ਨਹੀਂ ਕੱਢ ਰਹੇ, ਖੈਰ ਤੇ ਖਾਸਾ ਟਾਈਮ ਹੋ ਗਿਆ, ਪਰ ਹਾਲੇ ਫਿਰ ਵੀ ਥੋੜ੍ਹਾ ਜਿਹਾ ਲੁਕਿਆ ਛਿਪਿਆ ਹੈਗਾ। ਹੁਣ ਵੀ ਟਾਈਮ ਹੈ ਇਹਨਾਂ ਨੂੰ ਰੋਕਣ ਦਾ, ਸਹੀ ਤਰੀਕੇ ਨਾਲ ਚੱਲਣ ਦਾ। ਹਿੰਦੂਇਜ਼ਮ ਦੇ ਵਿੱਚ ਬਹੁਤ ਬਿਗੇਸਟ ਪ੍ਰੋਬਲਮ ਹੈਗੀ ਹੈ, ਕਾਸਟਿਜ਼ਮ ਬਹੁਤ ਵੱਡੀ ਪ੍ਰੋਬਲਮ ਹੈ। ਜਿਵੇਂ ਮੈਂ ਕਿਹਾ ਕਿ ਇੱਕ ਯਾਦਵ ਨੂੰ ਉਹਦੀ ਸ਼ਿਖਾ ਵੱਢਤੀ।
ਮੈਂ ਉਦੋਂ ਇਹ ਗੱਲ ਕਰਨ ਲੱਗਾ ਸੀ ਵੀ ਯਾਦਵ ਕੁਲ ਨੂੰ ਸ਼੍ਰੀ ਕ੍ਰਿਸ਼ਨ ਜੀ ਨਾਲ ਜੋੜਿਆ ਜਾਂਦਾ।
ਹਾਂਜੀ।
ਤੇ ਸ਼੍ਰੀ ਕ੍ਰਿਸ਼ਨ ਜੀ ਦੇ ਕੁਲ ਦੇ ਬੰਦੇ ਨਾਲ ਇਹਨਾਂ ਨੇ ਇਹ ਕੁਝ ਕੀਤਾ।
ਹਾਂ, ਸਭ ਦੇ ਸਾਹਮਣੇ ਕੀਤਾ ਹੈ ਜੀ। ਦੇਖੋ ਕਿੰਨਾ ਉਹਦੇ ਨਾਲ ਅਤਿਆਚਾਰ ਹੋਇਆ ਜੀ ਮੁੰਡੇ ਨਾਲ। ਇੱਥੇ ਇੱਕ ਧਿਰ ਹੈ, ਜਿਹੜੀ ਧਿਰ ਇਹ ਮੰਨਦੀ ਹੈ, ਪੂਰੀ ਤਰ੍ਹਾਂ ਤੋਂ ਡੈਡੀਕੇਸ਼ਨ ਨਾਲ ਮੰਨਦੀ ਹੈ ਕਿ ਵਰਣ ਆਸ਼ਰਮ ਜਿਹੜਾ ਹੈ, ਯਾਨੀ ਵਰਣ ਵਿਵਸਥਾ ਜਿਹੜੀ ਹੈ, ਉਹ ਆਧਾਰ ਹੈ ਸਨਾਤਨ ਧਰਮ ਦਾ। ਇੱਕ ਬਹੁਤ ਵੱਡੀ ਗਿਣਤੀ ਹੈ ਜਿਹੜੀ ਇਹਨੂੰ ਡੈਡੀਕੇਟਿਡ ਹੈਗੀ ਹੈ। ਮੈਨੂੰ ਲੱਗਦਾ ਹੈ ਕਿ ਸ਼ਾਇਦ ਅਰਮਾਨ ਮਲਿਕ ਦੇ ਕੇਸ 'ਚ ਵੀ ਇਹੀ ਕਾਰਨ ਹੈ। ਨਹੀਂ ਤਾਂ ਅੰਨ੍ਹਾ ਵੀ ਦੇਖ ਕੇ ਦੱਸ ਦੇਵੇ ਵੀ ਕਾਲੀ ਦਾ ਰੂਪ ਧਾਰਨ ਕਰਨ ਤੋਂ ਬਾਅਦ ਤੇ ਉਹਨੇ ਕੁਝ ਵੀ ਐਸਾ ਗਲਤ ਨਹੀਂ ਕੀਤਾ। ਔਰ ਰੂਪ ਧਾਰਨ ਕਰਨਾ ਕੋਈ ਬੇਅਦਬੀ ਨਹੀਂ ਹੈ, ਪਰੰਪਰਾ ਹੈ। ਔਰ ਇਹਦਾ ਮੈਂ ਤੁਹਾਨੂੰ ਸਭ ਤੋਂ ਵੱਡਾ ਐਗਜ਼ਾਮਪਲ ਦਿੱਤਾ ਨਰਿੰਦਰ ਮੋਦੀ। ਜਦੋਂ ਖੁਦ ਥਾਲੀ 'ਚ ਦੀਵੇ ਰੱਖ ਕੇ ਇੱਕ ਰਾਮ ਬਣੇ ਹੋਏ ਬੰਦੇ ਦਾ ਜਦੋਂ ਆਰਤੀ ਕਰ ਰਿਹਾ ਹੈ, ਹੁਣ ਇਸ ਤੋਂ ਵੱਡਾ ਕਿਆ ਪ੍ਰਮਾਣ ਹੋ ਸਕਦਾ? ਇਹਦਾ ਮਤਲਬ ਨਰਿੰਦਰ ਮੋਦੀ ਪਾਗਲ ਹੈ? ਯਾਨੀ ਰੂਪ ਧਾਰਨ ਕਰਨਾ ਤੇ ਪਰੰਪਰਾ ਹੈ ਜੀ, ਇਹ ਇੱਕ ਪਾਰਟ ਹੈ ਗੱਲ ਦਾ। ਫਿਰ ਉਹ ਰੂਪ ਧਾਰਨ ਕਰਨ ਤੋਂ ਬਾਅਦ ਅਗਰ ਕੋਈ ਗਲਤ ਐਕਟੀਵਿਟੀ ਹੁੰਦੀ ਹੈ, ਉਹ ਬੇਅਦਬੀ ਦੀ ਸ਼੍ਰੇਣੀ ਚ ਆਉਂਦੀ ਹੈ।
ਤੁਸੀਂ ਕਿਹਾ ਵਰਨ ਜਿਹੜਾ ਹੈ ਉਹ ਅੱਜ ਵੀ ਚੱਲ ਰਿਹਾ।
ਹਾਂਜੀ।
ਪਰ ਅਸੀਂ ਤਾਂ ਸਮਾਜ ਦੇ ਵਿੱਚ ਰਹਿ ਰਹੇ ਹਾਂ, ਇੱਥੇ ਤਾਂ ਕਿਹਾ ਜਾਂਦਾ ਵੀ ਸਾਰੇ ਇੱਕ ਬਰਾਬਰ ਨੇ।
ਉਹਦੇ ਦੋ ਕਾਰਨ ਹੈ ਜੀ। ਇੱਕ ਤਾਂ ਪੰਜਾਬ ਜਿਹੜੀ ਧਰਤੀ ਹੈ, ਪੰਜਾਬ ਸ਼ੁਰੂ ਤੋਂ ਉਹਦਾ ਜਿਹੜਾ ਹਿਸਾਬ ਰਿਹਾ ਹੈ, ਉਹ ਬਾਕੀ ਸਾਰੇ ਚੀਜ਼ਾਂ ਤੋਂ, ਸਾਰੇ ਦੇਸ਼ਾਂ ਤੋਂ, ਮੁਲਕਾਂ ਤੋਂ ਅਲੱਗ ਰਿਹਾ ਹੈ। ਪੰਜਾਬ 'ਚ ਸਟਾਰਟਿੰਗ 'ਚ ਹੀ ਵਰਣ ਵਿਵਸਥਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਹਦੀ ਉਦੋਂ ਖਤਮ ਕਰਤੀ ਸੀਗੀ।
ਖਤਮ ਕਰਤੀ।
ਠੀਕ ਹੈ ਜੀ, ਤਾਂ ਇਹ ਪਹਿਲੀ ਗੱਲ। ਉਹਦੇ ਕਰਕੇ, ਉਸ ਗੱਲ ਕਰਕੇ ਅੱਜ ਪੰਜਾਬ ਦੇ ਕਲਚਰ 'ਚ ਇਹ ਚੀਜ਼ ਸ਼ਾਮਿਲ ਹੋਈ ਹੈ। ਦੂਜੀ ਗੱਲ, ਫਿਰ ਆਇਆ ਜੀ ਉਦਯੋਗੀਕਰਨ। ਜਦ ਵੱਡੀਆਂ ਵੱਡੀਆਂ ਇੰਡਸਟਰੀਆਂ ਬਣੀਆਂ, ਇੰਡਸਟਰੀਆਂ ਬਣਨ ਨਾਲ, ਉਦਯੋਗੀਕਰਨ ਦੇ ਨਾਲ ਇਹਨਾਂ ਚੀਜ਼ਾਂ 'ਚ ਮਾਨਤਾ ਇਹਨਾਂ ਦੀ ਘਟੀ ਹੈ। ਲੇਕਿਨ ਅੱਜ ਵੀ, ਇਸ ਟਾਈਮ ਵੀ, ਜਿਸ ਟਾਈਮ ਆਪਾਂ ਗੱਲ ਕਰ ਰਹੇ ਹਾਂ, ਇਸ ਟਾਈਮ 'ਚ ਵੀ ਵਰਣ ਵਿਵਸਥਾ ਦੇ ਪੁਰਜ਼ੋਰ ਸਮਰਥਕ ਹੈਗੇ ਆ, ਜਿਵੇਂ ਸ਼ੰਕਰਾਚਾਰਿਆ। ਸ਼ੰਕਰਾਚਾਰਿਆ ਦੀ ਪੋਸਟ ਤੇ ਜੋ ਮਰਜ਼ੀ ਬੈਠੇ, ਉਹ ਵਰਨ ਨੂੰ ਜਨਮਨਾ ਹੀ ਮੰਨੇਗੇ ਕਿ ਜਨਮ ਤੋਂ ਹੀ ਬ੍ਰਾਹਮਣ ਹੋ ਸਕਦਾ ਹੈ, ਜਨਮ ਤੋਂ ਹੀ ਛੱਤਰੀ ਹੋ ਸਕਦਾ ਹੈ, ਜਨਮ ਤੋਂ ਹੀ ਵੈਸ਼ਯ ਔਰ ਜਨਮ ਤੋਂ ਹੀ ਸ਼ੂਦਰ ਹੋ ਸਕਦਾ ਹੈ। ਉਹ ਨਹੀਂ ਬਦਲ ਸਕਦਾ।
ਅੱਜ ਵੀ ਇਹ ਗੱਲਾਂ ਕਹੀ ਜਾਂਦੀਆਂ?
ਹਾਂਜੀ ਹਾਂ, ਹੈਗੀ ਆ।
ਤੇ ਰਾਮਾਇਣ ਤਾਂ ਅਸੀਂ ਵਾਲਮੀਕੀ ਜੀ ਦੀ ਮੰਨਦੇ ਹਾਂ।
ਦੇਖੋ, ਚਲੋ ਮੈਂ ਇਸ ਮਸਲੇ ਤੇ ਮੈਂ ਫਿਲਹਾਲ ਕੋਈ ਰਾਏ ਨਹੀਂ ਦੇਣਾ ਚਾਹੁੰਦਾ, ਕਿਉਂਕਿ ਇਹ ਗੱਲ ਬਿਲਕੁਲ ਅਲੱਗ ਹੈ। ਤੇ ਲੇਕਿਨ ਆਪਾਂ ਇਹ ਤੇ ਦੇਖ ਹੀ ਸਕਦੇ ਹਾਂ ਕਿ ਚਲੋ ਅਗਰ ਇਸ ਵੀ ਪੁਆਇੰਟ ਤੇ ਥੋੜਾ ਜਿਹਾ ਅੱਗੇ ਡਿਸਕਸ ਕਰ ਲਈਏ, ਵਾਲਮੀਕੀ ਜੀ ਮਹਾਰਾਜ ਹੈ, ਵਾਲਮੀਕੀ ਜੀ ਮਹਾਰਾਜ ਦੇ ਜਿਹੜੇ ਵੰਸ਼ਜ ਹੈ, ਅੱਜ ਉਹ ਕਿੱਥੇ ਹੈ? ਅਛੂਤ ਮੰਨਿਆ ਜਾਂਦਾ ਹੈ ਜੀ। ਕੌਣ ਆਪਣੀ ਕੁੜੀ ਵਿਆਹੁੰਦਾ ਜੀ ਉਹਨਾਂ ਨਾਲ? ਜੇ ਹਿੰਦੂ ਧਰਮ ਦੇ ਵਿੱਚ ਵਾਲਮੀਕੀ ਜੀ ਦੀ ਰਚਨਾ ਰਾਮਾਇਣ ਮਹਾਕਾਵਿ ਹੈ ਜੀ, ਇਸ ਤੋਂ ਵਧੀਆ, ਬੈਟਰ ਸਪਿਰਚੁਅਲ ਪਵਿੱਤਰ ਰਚਨਾ ਹਿੰਦੂਆਂ 'ਚ ਨਹੀਂ ਹੈ, ਹਿੰਦੂਇਜ਼ਮ 'ਚ ਨਹੀਂ ਹੈ। ਬਹੁਤ ਵੱਡੀ ਉਹ ਹੈਗੀ। ਲੇਕਿਨ ਅੱਜ ਉਹਨਾਂ ਦੇ ਵੰਸ਼ਜਾਂ ਨਾਲ ਕੀ ਹੁੰਦਾ ਹੈ?
ਅੱਜ ਵੀ ਉਹਨਾਂ ਨੂੰ ਅਛੂਤ ਕਿਹਾ ਜਾਂਦਾ ਹੈ, ਕੋਈ ਐਸੀ ਗੱਲ ਨਹੀਂ ਕਿ ਅਛੂਤ ਨਹੀਂ ਕਿਹਾ ਜਾਂਦਾ, ਕਿਹਾ ਜਾਂਦਾ ਹੈ। ਮੈਨੂੰ ਖੁਦ ਕਿਹਾ ਗਿਆ। ਮੈਨੂੰ ਵਾਲਮੀਕੀ ਜਾਤੀ ਦਾ ਜਿਹੜਾ ਇੱਕ ਉਹ ਕੀਤਾ ਗਿਆ ਜੀ, ਬਸ ਉਹ ਹੁੰਦਾ ਹੈ। ਮੈਂ ਇਸ ਬਾਰੇ ਜ਼ਿਆਦਾ ਤੇ ਨਹੀਂ
ਤੁਸੀਂ ਵੀ ਉਸੇ ਜਾਤੀ ਤੋਂ?
ਨਹੀਂ, ਚਲੋ, ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ, ਆਪਾਂ ਤੇ ਇਸ ਫਲਸਫੇ ਨੂੰ ਮੰਨਦੇ ਹਾਂ ਜੀ। ਕਿ ਗੁਰੂ ਨਾਨਕ ਸਾਹਿਬ ਦਾ ਫਲਸਫਾ ਹੀ ਸਾਡਾ ਫਲਸਫਾ ਹੈ, ਦੇਵਾਂ ਦੇ ਦੇਵ ਮਹਾਦੇਵ ਦਾ ਦਿੱਤਾ ਹੋਇਆ ਫਲਸਫਾ ਹੀ ਸਾਡਾ ਫਲਸਫਾ ਹੈ ਕਿ ਜਿੰਨੇ ਵੀ ਸੰਸਾਰ 'ਚ ਜੀਵ ਹੈ, ਸਭ ਮਹਾਦੇਵ ਦੇ ਪੁੱਤਰ ਪੁੱਤਰੀਆਂ ਹੈ। ਬੇਸ਼ੱਕ ਉਹ ਕੋਈ ਹੈ।
ਕੋਈ ਹੈ।
ਇਹ ਵੀ ਆਪਣਾ ਡੋਗੀ ਵੀ ਉਹਦੇ 'ਚ ਜਾਂਦਾ ਹੈ। ਇਹ ਵੀ ਸਾਡਾ ਉਸੇ ਦਾ ਬੱਚਾ ਹੈ। ਇਹ ਪੂਰੀ ਪ੍ਰਕਿਰਤੀ ਉਹਦੀ ਸੰਤਾਨ ਹੈ। ਪਰ ਕਿਆ ਇਹਦਾ ਕਾਸਟਿਜ਼ਮ ਦਾ ਅਗਰ ਕਿਸੇ ਨੇ ਦੇਖਿਆ ਤਾਂ ਮੈਂ ਉਸ ਚੀਜ਼ ਨੂੰ ਭੁਗਤ ਚੁੱਕਿਆ, ਮਤਲਬ ਮੈਂ ਦੇਖ ਚੁੱਕਿਆ ਜੀ ਉਸ ਚੀਜ਼ ਨੂੰ।
ਭੇਦਭਾਵ ਹੋਇਆ ਤੁਹਾਡੇ ਨਾਲ?
ਹਾਂਜੀ, ਹੋਇਆ ਹੈ ਜੀ, ਬਹੁਤ ਅੱਛੇ ਲੈਵਲ ਤੇ ਹੋਇਆ। ਅੱਜ ਵੀ ਮੈਨੂੰ ਕੋਈ ਵੀ ਕਹਿ ਦੇ ਵੀ ਇਹ ਤਾਂ ਭੀਮ ਸੈਨਾ ਵਾਲਾ ਹੈ, ਕਿਉਂ ਕਹਿ ਦਿੰਦੇ ਆ ਜੀ ਭੀਮ ਸੈਨਾ ਵਾਲਾ ਮੈਨੂੰ? ਜਾਤੀ ਦੇ ਕਾਰਨ ਹੀ ਕਹਿੰਦੇ ਆ ਨਾ, ਹੋਰ ਤਾਂ ਕੋਈ ਇਸ਼ੂ ਨਹੀਂ ਹੈ। ਮੈਂ ਤਾਂ ਕਦੇ ਚੰਦਰ ਸ਼ੇਖਰ ਦਾ ਝੰਡਾ ਹੀ ਨਹੀਂ ਚੱਕਿਆ ਜੀ ਅੱਜ ਤੱਕ। ਨਾ ਮੈਂ ਕਦੇ ਕਿਸੇ ਦੇ ਪ੍ਰੋਗਰਾਮ 'ਚ ਗਿਆ ਜੀ ਹੁਣ ਤੱਕ, ਨਾ ਮੈਂ ਉਹਨਾਂ ਦੀ ਕੋਈ ਅੱਜ ਤੱਕ ਕੋਈ ਉਹਨਾਂ ਚੰਦਰ ਸ਼ੇਖਰ ਆਜ਼ਾਦ ਜਾਂ ਭੀਮ ਆਰਮੀ ਦੀ ਕੋਈ ਪੋਸਟ ਤੱਕ ਨਹੀਂ ਸਾਂਝੀ ਕੀਤੀ ਅੱਜ ਤੱਕ। ਉਸ ਬੰਦੇ ਦੀ ਮੈਂ ਅੱਜ ਤੱਕ ਕਦੇ ਉਹ ਵੀ ਨਹੀਂ ਕੀਤੀ ਵੀ ਚਲੋ ਜੀ ਇਹਨੂੰ ਥੋੜ੍ਹਾ ਜਿਹਾ ਆਪਾਂ ਉਹ ਕਰ ਦਈਏ, ਇਹਨੂੰ ਥੋੜ੍ਹਾ ਗ੍ਰੇਸ ਦੇ ਦਈਏ ਜਾਂ ਇਹਦੀ ਕੋਈ ਸਮਰਥਨ ਕਰ ਦਈਏ, ਨਹੀਂ ਕੀਤਾ ਜੀ। ਕਿਹਾ ਜਾਂਦਾ ਹੈ। ਤੇ ਮੈਨੂੰ ਲੱਗਦਾ ਹੈ ਕਿ ਅਰਮਾਨ ਮਲਿਕ ਦੇ ਕੇਸ 'ਚ ਵੀ ਕੁਛ ਨਾ ਕੁਛ ਇਹ ਗੱਲ ਹੈਗੀ ਹੈ, ਮੈਨੂੰ ਇਹ ਲੱਗਦਾ ਹੈ ਜੀ। ਮੈਂ ਗਲਤ ਹੋ ਸਕਦਾ, ਇਹ ਅਲੱਗ ਗੱਲ ਹੈ, ਪਰ ਮੈਨੂੰ ਇਹ ਲੱਗਦਾ ਹੈ।
ਗੱਲ ਆਹੀ ਹੈ ਕਿ ਹੋਰ ਵੀ ਗੱਲਾਂ ਨੇ, ਕਿਉਂਕਿ ਕਈ ਲੋਕ ਇਹ ਵੀ ਕੀ ਕਹਿੰਦੇ ਨੇ ਵੀ ਅਸ਼ਲੀਲਤਾ ਫੈਲਾਉਂਦੇ ਨੇ।
ਤੇ ਪਰਚਾ ਦਰਜ ਕਰਾਓ ਨਾ। ਕਿਹੜੀ ਅਸ਼ਲੀਲਤਾ ਫੈਲਾ ਰਹੇ ਨੇ ਜੀ ਉਹ? ਉਹਦੇ ਵਾਸਤੇ ਅਸ਼ਲੀਲਤਾ ਦਾ ਪਰਚਾ ਹੈ, ਕਰਾ ਦਿਓ ਦਰਜ, ਕਿਆ ਦਿੱਕਤ ਹੈ? ਹੋਣਾ ਚਾਹੀਦਾ ਹੈ, ਜੇ ਕੋਈ ਅਸ਼ਲੀਲਤਾ ਫੈਲਾਉਂਦਾ ਹੈ, ਕਰਾਓ ਦਰਜ। ਉਹਦੀ ਪਰਿਭਾਸ਼ਾ ਤਿਆਰ ਹੈ। ਅਸ਼ਲੀਲਤਾ ਫੈਲਾਉਣ ਦੀ ਸੰਵਿਧਾਨ ਦੇ ਵਿੱਚ ਇੱਕ ਡਾਇਰੈਕਟਲੀ ਇੱਕ ਪਰਿਭਾਸ਼ਾ ਹੈਗੀ ਹੈ ਵੀ ਇਹ ਚੀਜ਼ਾਂ ਅਸ਼ਲੀਲਤਾ ਮੰਨੀ ਜਾਣਗੀਆਂ, ਚੀਜ਼ਾਂ ਅਸ਼ਲੀਲਤਾ ਨਹੀਂ।
ਆਪਣੇ ਘਰ ਵਾਲੇ ਦੀ ਵੀਡੀਓ ਸ਼ੇਅਰ ਕਰਨਾ, ਜਿਮ ਕਰਦਿਆਂ ਦੀ ਵੀਡੀਓ ਸ਼ੇਅਰ ਕਰਨਾ, ਸ਼ਾਰਟਸ ਪਾ ਕੇ ਵੀਡੀਓ ਸ਼ੇਅਰ ਕਰਨਾ। ਹਾਂ। ਲੋਕੀ ਇਹ ਕਹਿ ਦਿੰਦੇ ਆ।
ਨਹੀਂ, ਸਮਾਜਿਕ ਰੂਪ ਤੇ ਗਲਤ ਹੋ ਸਕਦਾ ਹੈ। ਉਹ ਫਿਰ ਇਹੀ ਲੋਕ ਨਹੀਂ ਹੈ ਜਿਹੜੇ ਕੰਚਨ ਕੁਮਾਰੀ ਨੂੰ ਆਪਣੀ ਭੈਣ ਦੱਸ ਰਹੇ ਸੀਗੇ, "कंचन कुमारी हमारी बहन है, ਇਹ ਸਾਡੀ ਸ਼ਹੀਦ ਹੈ, ਸਾਡੇ ਲਈ ਸ਼ਹੀਦ ਹੋਈ ਹੈ।" ਉਹ ਕੰਚਨ ਕੁਮਾਰੀ ਭੈਣ ਸੀਗੀ ਤੇ ਪਾਇਲ ਦੁਸ਼ਮਣ ਹੋ ਗਈ।
ਪਾਇਲ ਦੁਸ਼ਮਣ ਹੋ ਗਈ।
ਕੁਛ ਇਹਨਾਂ ਨੂੰ ਇਗਨੋਰ ਕਰਨ ਦੀ ਲੋੜ ਹੈ। ਇਹ ਫਾਲਤੂ ਦਾ ਕੂੜਾ ਕਬਾੜ ਹੈ, ਇਹਨਾਂ 'ਚ ਕੋਈ ਪੜ੍ਹਿਆ ਲਿਖਿਆ ਬੰਦਾ ਨਹੀਂ ਹੈ ਜੀ। ਹੁਣ ਕੰਚਨ ਨੂੰ ਭੈਣ ਕਹਿਣ ਵਾਲੇ, ਅੱਜ ਮੈਂ ਇੱਕ ਦੋ ਦੀ ਵੀਡੀਓਜ਼ ਦੇਖ ਰਿਹਾ ਸੀਗਾ, ਕੰਚਨ ਨੂੰ ਆਪਣੀ ਭੈਣ ਕਹਿਣ ਵਾਲੇ ਲੋਕੀ ਅੱਜ ਪਾਇਲ ਦੇ ਖਿਲਾਫ ਹੋਏ ਪਏ ਆ।